Bulleh Shah ਕਹਿੰਦੇ ਨੇ ਕਿ ਰੱਬ ਦਾ ਕੀ ਪਾਉਣਾ, ਇਧਰੋਂ ਪਟਣਾ ਤੇ ਇੱਧਰ ਲਾਣਾ। ਅਸੀਂ ਅਗਰ ਉਸ ਪਰਮ ਪਿਤਾ ਪਰਮਾਤਮਾ ਦੇ ਵੱਲ ਆਪਣਾ ਪੂਰਾ ਧਿਆਨ ਲਗਾਉਂਦੇ ਹਾਂ ਤੇ ਪਰਮਾਤਮਾ ਜ਼ਰੂਰ ਦਰਸ਼ਨ ਦਿੰਦਾ ਹੈ। ਸੱਚੇ ਮਨ ਦੇ ਨਾਲ, ਸੱਚੇ ਪ੍ਰੇਮ ਦੇ ਨਾਲ ਜਦੋਂ ਰੱਬ ਦੀ ਲਗਨ ਲੱਗਦੀ ਹੈ ਤਾਂ ਉਹ ਅਵਸ਼ ਦਰਸ਼ਨ ਦਿੰਦਾ ਹੈ। ਗੁਰਬਾਣੀ ਦੇ ਅੰਦਰ ਭਗਤ ਧੰਨਾ ਜੱਟ ਜੀ ਦਾ ਨਾਮ ਆਉਂਦਾ ਹੈ ਤਾਂ ਪੱਥਰਾਂ ਦੇ ਵਿੱਚੋਂ ਵੀ ਉਹਨਾਂ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਸੱਚੇ ਮਨ ਦੇ ਨਾਲ ਹੀ ਸਾਰਾ ਹੋ ਸਕਿਆ। ਅੱਜ ਇੱਕ ਛੋਟਾ ਜਿਹਾ ਸ਼ਬਦ ਭਗਤ ਧੰਨਾ ਜੱਟ ਜੀ ਦੇ ਬਾਰੇ ਚ ਆਪਾਂ ਬੋਲਾਂਗੇ, ਸਰਵਣ ਕਰਾਂਗੇ। ਸੰਗਤ ਨੂੰ ਬੇਨਤੀ ਹੈ ਕਿ ਉਹ ਵੀ ਨਾਲ ਨਾਲ ਉਚਾਰਨ ਕਰੇ।
ਬਾਜਰੇ ਦਾ ਢੋਡਾ ਹੱਥਾਂ ਤੇ ਪਕਾ ਲਿਆ, ਬਾਜਰੇ ਦਾ ਢੋਡਾ।
ਧੰਨੇ ਨਾਰਾਇਣ ਦਾ ਦਰਸ਼ਨ ਧੰਨੇ ਅੰਦਰੋਂ ਹੀ ਪਾ ਲਿਆ, ਬਾਜਰੇ ਦਾ ਢੋਡਾ। ਨਾਰਾਇਣ ਦਾ ਦਰਸ਼ਨ ਧੰਨੇ ਅੰਦਰੋਂ ਹੀ ਪਾ ਲਿਆ,
ਬਾਜਰੇ ਦਾ ਢੋਡਾ।
ਸੰਗਤ ਨੂੰ ਬੇਨਤੀ ਹੈ ਕਿ ਉਹ ਵੀ ਜਿਹੜਾ ਪੂਰੀ ਆਵਾਜ਼ ਦੇ ਵਿੱਚ ਅਗਰ ਸ਼ਬਦ ਸਮਝ ਆ ਰਹੇ ਤਾਂ ਜ਼ਰੂਰ ਬੋਲਣ। ਇੱਕ ਦਿਨ ਦੋਵੇਂ ਪ੍ਰੇਮ ਭਾਵ ਵਿੱਚ ਕਰਨ ਲੱਗੇ ਦੋ ਗੱਲਾਂ। ਇੱਕ ਦਿਨ ਦੋਵੇਂ ਪ੍ਰੇਮ ਭਾਵ ਵਿੱਚ
ਕਰਨ ਲੱਗੇ ਦੋ ਗੱਲਾਂ।
ਭਗਵਨ ਕਹਿੰਦੇ ਦੱਸ ਓਏ ਭਗਤਾ ਕਿਹੜੀ ਜਗ੍ਹਾ ਮੈਂ ਮੱਲਾਂ।
ਭਗਵਨ ਕਹਿੰਦੇ ਦੱਸ ਓਏ ਭਗਤਾ ਕਿਹੜੀ ਜਗ੍ਹਾ ਮੈਂ ਮੱਲਾਂ।
ਉਹ ਚੱਲ ਹੁਣ ਹਲਾਂ ਚਲਾਈਏ, ਖੇਤਾਂ ਨੂੰ ਪਾਣੀ
ਲਾਈਏ।
ਉਹ ਚੱਲ ਹੁਣ
ਹਲਾਂ ਚਲਾਈਏ, ਖੇਤਾਂ ਨੂੰ ਪਾਣੀ ਲਾਈਏ।
ਖੁਸ਼ੀ ਵਿੱਚ ਆ ਕੇ ਧੰਨੇ ਨੌਕਰ ਬਣਾ ਲਿਆ,
ਬਾਜਰੇ ਦਾ ਢੋਲਾ, ਬਾਜਰੇ ਦਾ
ਢੋਲਾ ਧੰਨੇ ਹੱਥਾਂ ਤੇ ਪਕਾ ਲਿਆ,
ਬਾਜਰੇ ਦਾ ਢੋਲਾ।
ਧੰਨਾ ਕਹਿੰਦਾ ਸੁਣ ਮੇਰੇ ਭਗਵਨ, ਹੁਣ ਕਾਬੂ ਤੂੰ ਆਇਆ।
ਧੰਨਾ ਕਹਿੰਦਾ ਸੁਣ ਮੇਰੇ ਭਗਵਨ, ਹੁਣ ਕਾਬੂ ਤੂੰ ਆਇਆ।
ਪੰਡਤਾਂ ਦੇ ਘਰ ਵੇਲਾ ਬਹਿ ਕੇ ਐਵੇਂ ਸਮਾਂ ਗਵਾਇਆ।
ਪੰਡਤਾਂ ਦੇ ਘਰ ਵੇਲਾ ਬਹਿ ਕੇ ਐਵੇਂ ਸਮਾਂ ਗਵਾਇਆ।
ਚੱਲ ਹੁਣ ਕਰੀਏ ਗੋਡੀ, ਉਹ ਫੇਰ ਮਿਲੇਗੀ ਰੋਟੀ।
ਉਹ ਚੱਲ ਹੁਣ ਕਰੀਏ ਗੋਡੀ, ਫੇਰ ਮਿਲੇਗੀ ਰੋਟੀ।
ਨਾਲੇ ਮੇਰੀਆਂ ਗਊਆਂ ਨਾਲੇ ਵਛੜੇ ਚਰਾ ਲਿਆ।
ਬਾਜਰੇ ਦਾ ਟੋਡਾ, ਬਾਜਰੇ ਦਾ ਟੋਡਾ ਧੰਨੇ ਹੱਥਾਂ ਤੇ ਪਕਾ ਲਿਆ। ਬਾਜਰੇ ਦਾ ਟੋਡਾ।
ਨਾਰਾਇਣ ਦਾ ਦਰਸ਼ਨ ਧੰਨੇ ਅੰਦਰੋਂ ਹੀ ਪਾ ਲਿਆ।
ਬਾਜਰੇ ਦਾ ਟੋਡਾ।
ਭਗਵਾਨ ਕਹਿੰਦੇ ਸੁਣ ਮੇਰੇ ਭਗਤਾ, ਭੁੱਖ ਲੱਗੀ ਮੈਨੂੰ ਡਾਢੀ।
ਭਗਵਾਨ ਕਹਿੰਦੇ ਸੁਣ ਮੇਰੇ ਭਗਤਾ, ਭੁੱਖ ਲੱਗੀ ਹੁਣ ਡਾਢੀ।
ਪਹਿਲਾਂ ਮੈਨੂੰ ਰੋਟੀ ਖਵਾ ਦੇ, ਫੇਰ ਕਰੂੰ ਤੇਰੀ ਵਾਢੀ।
ਪਹਿਲਾਂ ਮੈਨੂੰ ਰੋਟੀ ਖਵਾ ਦੇ, ਫੇਰ ਕਰੂੰ ਤੇਰੀ ਵਾਢੀ।
ਭੁੱਖਿਆਂ ਤੋਂ ਭਜਨ ਨਹੀਂ ਹੁੰਦਾ, ਉਹ ਹਲ ਵੀ ਨਹੀਂ ਚੱਕ ਹੁੰਦਾ।
ਉਹ ਭੁੱਖਿਆਂ ਤੋਂ ਭਜਨ ਨਹੀਂ ਹੁੰਦਾ,
ਉਹ ਹਲ ਵੀ ਨਹੀਂ ਚੱਕ ਹੁੰਦਾ। ਲੱਸੀ ਦਾ ਇੱਕ ਛੰਨਾ ਸਾਗ ਸਰੋਂ ਦਾ ਬਣਾ ਲਿਆ।
ਬਾਜਰੇ ਦਾ ਟੋਡਾ, ਬਾਜਰੇ ਦਾ ਟੋਡਾ ਧੰਨੇ ਹੱਥਾਂ ਤੇ ਪਕਾ ਲਿਆ। ਬਾਜਰੇ ਦਾ ਟੋਡਾ।
ਨਾਰਾਇਣ ਦਾ ਦਰਸ਼ਨ
ਧੰਨੇ ਅੰਦਰੋਂ ਹੀ ਪਾ ਲਿਆ। ਬਾਜਰੇ ਦਾ ਟੋਡਾ, ਬਾਜਰੇ ਦਾ ਟੋਡਾ ਧੰਨੇ ਹੱਥਾਂ ਤੇ ਪਕਾ ਲਿਆ। ਬਾਜਰੇ ਦਾ ਟੋਡਾ।
ਪ੍ਰੇਮ ਭਾਵ ਦੀ ਲੀਲਾ ਨਿਆਰੀ, ਪ੍ਰੇਮੀ ਇਸ ਨੂੰ ਜਾਣੇ। ਪ੍ਰੇਮ ਭਾਵ ਦੀ ਲੀਲਾ ਨਿਆਰੀ, ਪ੍ਰੇਮੀ ਇਸ ਨੂੰ ਜਾਣੇ। ਜਿਸ ਤਨ ਲਾਗੇ ਸੋ ਤਨ ਜਾਣੇ, ਹੋਰ ਨ ਕੋਈ ਜਾਣੇ।
ਜਿਸ ਤਨ ਲਾਗੇ ਸੋ ਤਨ ਜਾਣੇ,
ਜਿਸ ਤਨ ਲਾਗੇ ਉਹੀ ਜਾਣੇ, ਹੋਰ ਨ ਕੋਈ ਜਾਣੇ।
ਭੀਲਨੀ ਸ਼ਬਰੀ ਤਾਰੀ, ਨਰਸੀ ਦੀ ਹੁੰਡੀ ਤਾਰੀ। ਭੀਲਨੀ ਸ਼ਬਰੀ ਤਾਰੀ, ਨਰਸੀ ਦੀ
ਤਾਰੀ ਦੀ ਹੁੰਡੀ ਤਾਰੀ।
ਜ਼ਹਿਰ ਵਾਲਾ ਪਿਆਲਾ ਮੀਰਾ ਮੁਖ ਨੂੰ ਲਗਾ ਲਿਆ।
ਬਾਜਰੇ ਦਾ ਟੋਟਾ, ਬਾਜਰੇ ਦਾ ਟੋਟਾ ਧੰਨੇ ਹੱਥਾਂ
ਦਾ ਟੋਟਾ ਤੰਨੇ ਹੱਥਾਂ ਤੇ ਪਕਾ ਲਿਆ।
ਬਾਜਰੇ ਦਾ ਟੋਟਾ।
ਨਾਰਾਇਣ ਦਾ ਦਰਸ਼ਨ ਤੰਨੇ ਅੰਦਰੋਂ ਹੀ ਪਾ ਲਿਆ।
ਛਣ ਤੰਨੇ ਅੰਦਰੋਂ ਹੀ ਪਾ ਲਿਆ ਬਾਜਰੇ ਦਾ ਟੋਟਾ।
ਤੋ ਸਾਧ ਸੰਗਤ ਜੀ, ਜਿਸ ਤਰ੍ਹਾਂ ਧੰਨਾ ਭਗਤ ਨੇ ਪੱਥਰ ਦੇ ਵਿੱਚੋਂ ਹੀ ਰੱਬ ਨੂੰ ਪ੍ਰਾਪਤ, ਪ੍ਰੇਮ ਬਣਿਆ ਰਹਿਣਾ ਚਾਹੀਦਾ ਹੈ। ਮੀਰਾ ਨੇ ਵੀ ਪ੍ਰੇਮ ਦੇ ਨਾਲ ਹੀ ਸਭ ਕੁਝ ਪਾਇਆ। ਨਰਸੀ ਭਗਤ ਨੇ ਵੀ ਪਰਮਾਤਮਾ ਤੇ ਵਿਸ਼ਵਾਸ ਕੀਤਾ ਤੇ ਉਹਦੀ ਹੁੰਡੀ ਤਾਰਨ ਵਾਸਤੇ ਆਏ। ਤਾਂ ਇਹ ਸਭ ਪ੍ਰੇਮ ਦੀ ਲੀਲਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹੀ ਪ੍ਰਭ।
ਤਾਂ ਸੱਚੇ ਪ੍ਰੇਮ ਦੇ ਨਾਲ ਹੀ ਈਸ਼ਵਰ ਦੇ ਦਰਸ਼ਨ ਕੀਤੇ ਜਾ ਸਕਦੇ ਆ। ਇਹ ਸੰਤਾਂ ਦਾ ਜੀਵਨ ਜਿਹੜਾ ਦੱਸਦਾ ਹੈ। ਲੇਕਿਨ ਪ੍ਰੇਮ ਕਿਹਦੇ ਨਾਲ ਕਰਨਾ ਹੈ? ਤਾਂ ਇਹ ਜਿਹੜੀ ਜਨਤਾ ਰੱਬ ਦੀ ਬਣਾਈ ਹੋਈ ਜਨਤਾ ਹੈ, ਜਬ ਰੱਬ ਦੇ ਬਣਾਈ ਹੋਈ ਇਹ ਜੇ ਖਲਕਤ ਹੈ, ਉਹ ਸਭ ਦੇ ਨਾਲ ਹੀ ਪ੍ਰੇਮ ਕਰਨ ਦੇ ਵਾਸਤੇ ਗੁਰੂ ਸਾਹਿਬਾਨ ਕਹਿੰਦੇ ਨੇ, ਕਿਉਂਕਿ ਸਭ ਕੁਝ ਰੱਬ ਦਾ ਹੀ ਬਣਾਇਆ ਹੋਇਆ, ਸਭ ਦੇ ਨਾਲ ਹੀ ਪ੍ਰੇਮ ਕਰਨ ਦੀ ਗੱਲ ਜਿਹੜੀ ਹੈ ਉਹ ਕਹੀ ਜਾਂਦੀ ਹੈ। ਤਾਂ ਪ੍ਰੇਮ ਭਾਵ ਜਿਹੜਾ ਹੈ, ਨਾ ਸਿਰਫ ਇਨਸਾਨਾਂ ਦੇ ਨਾਲ ਤੇ ਜੀਵਾਂ ਦੇ ਨਾਲ ਵੀ ਪ੍ਰੇਮ ਕਰਨ ਦੀ ਗੱਲ ਜਿਹੜੀ ਕਹੀ ਜਾਂਦੀ ਹੈ। ਬਾਬਾ ਨਾਮਦੇਵ ਜੀ ਦੀ ਉਦਾਹਰਨ ਸਾਡੇ ਸਾਹਮਣੇ ਸਭ ਦੇ ਸਪਸ਼ਟ ਹੈ। ਇੱਕ ਲੇਖਕ ਬਾਬਾ ਨਾਮਦੇਵ ਜੀ ਦੇ ਬਾਰੇ ਚ ਲਿਖਦੇ ਨੇ, ਨਾਮਦੇਵ ਨੇ ਬਣਾਈ ਰੋਟੀ ਕੁੱਤੇ ਨੇ ਉਠਾਈ, पीछे घी का कटोरा लिए जा रहे, प्रभु रूखी तो ना खाओ, थोड़ा घी भी लेते जाओ, रूप अपना क्यों हमसे छुपा रहे, तेरा मेरा एक नूर फिर काहे को हजूर, तूने शक्ल बनाई है ये श्वान की और मुझे अब ਕੁੱਤੇ ਦੇ ਰੂਪ ਦੇ ਵਿੱਚ ਤੁਸੀਂ ਆਏ ਹੋ ਅੱਜ ਦਰਸ਼ਨ ਦੇਣ ਵਾਸਤੇ, ਇਹ ਥੋੜਾ ਘਿਓ ਵੀ ਲੈਂਦੇ ਜਾਓ, ਸੁੱਕੀ ਰੋਟੀ ਕਦੇ ਗਲੇ ਨੂੰ ਨਾ ਲੱਗ ਜੇ ਤੁਹਾਡੇ। ਆਮ ਆਦਮੀ ਤਾਂ ਇਹ ਸੋਚਦਾ ਨਾ ਵੀ ਕੁੱਤਾ ਰੋਟੀ ਚੱਕ ਕੇ ਲੈ ਤੇ ਡੰਡਾ ਲੈ ਕੇ ਮਗਰ ਪੈਂਦੇ ਆ, ਘਿਓ ਦੀ ਕਟੋਰੀ ਲੈ ਕੇ ਮਗਰ ਨਹੀਂ ਦੌੜਦੇ। ਲੇਕਿਨ ਬਾਬਾ ਨਾਮਦੇਵ ਜੀ ਘੀ ਦੀ ਕਟੋਰੀ ਲੈ ਕੇ ਮਗਰ ਜਾ ਰਹੇ, ਮਹਾਰਾਜ ਸੁੱਕੀ ਨਾ ਖਾਓ, ਗਲੇ ਨੂੰ ਲੱਗ ਜਾਏਗੀ।
ਮੀਰਾ ਦੇ ਬਾਰੇ ਚ ਲਿਖਿਆ, ਨਿਗਾਹ ਮੀਰਾ ਕੀ ਨਿਰਾਲੀ, ਪੀ ਗਈ ਜ਼ਹਿਰ ਭਰੀ ਪਿਆਲੀ, ਗਿਰਧਰ ਕੋ ਬਸਾਇਆ ਹਰ ਸ਼ਵਾਸ ਮੇਂ, ਜਬ ਆਇਆ ਕਾਲਾ ਨਾਗ, ਬੋਲੀ ਧੰਨ ਮੇਰੇ ਭਾਗ, ਪ੍ਰਭੂ ਆਜ ਆਏ ਸਾਂਪ ਕੇ ਲਿਬਾਸ ਮੇਂ। ਰਾਣਾ ਨੇ ਮੀਰਾ ਨੂੰ ਮਾਰਨ ਵਾਸਤੇ ਸੱਪ ਭੇਜਿਆ ਪਟਾਰੀ 'ਚ ਪਾ ਕੇ। ਜਦੋਂ ਪਟਾਰੀ ਖੋਲੀ ਉਸਨੇ ਤੇ ਸੱਪ ਜਿਹੜਾ ਇਸ ਤਰ੍ਹਾਂ ਖੜਾ ਹੋ ਗਿਆ ਤੇ ਮੀਰਾ ਹੱਥ ਜੋੜ ਕੇ ਬੈਠ ਗਈ, ਕਹਿੰਦੇ ਕੀ ਗੱਲ ਪ੍ਰਭੂ ਜੀ, ਅੱਜ ਸੱਪ ਦਾ ਲਿਬਾਸ ਧਾਰਨ ਕਰਕੇ ਆਏ ਹੋ? ਤੇ ਜਦੋਂ ਅਸੀਂ ਸੱਚੇ ਮਨ ਦੇ ਨਾਲ ਹਰ ਜੀਅ ਦੇ ਅੰਦਰ ਉਸ ਪ੍ਰਮਾਤਮਾ ਦੇ ਦਰਸ਼ਨ ਕਰਦੇ ਹਾਂ ਤਾਂ ਰੱਬ ਜਿਹੜਾ ਸਾਨੂੰ ਜ਼ਰੂਰ ਦਰਸ਼ਨ ਦੇਗਾ। ਇਸੇ ਲਈ ਸਾਡੇ ਪੁਰਾਣੇ ਗ੍ਰੰਥਾਂ ਦੇ ਅੰਦਰ ਇਹ ਗੱਲ ਕਹੀ ਗਈ ਹੈ, ਮਾਤ੍ਰਿਵਤ ਪਰਦਾਰੇਸੂ ਪਰਦਰਵਯੇਸ਼ੂ ਲੋਸ਼ਟਵਤ ਆਤਮਵਤ ਸਰਵਭੂਤੇਸ਼ੂ ਯ ਪਸ਼ਯਤੀ ਸ ਪੰਡਿਤ। ਕਿ ਜੋ ਪਰ ਇਸਤਰੀ ਨੂੰ ਆਪਣੇ ਮਾਤਾ ਦੇ ਸਮਾਨ ਸਮਝਦਾ ਹੈ, ਪਰਾਏ ਧਨ ਨੂੰ ਪੱਥਰ ਦੇ ਸਮਾਨ ਸਮਝਦਾ ਹੈ ਔਰ ਹਰ ਜੀਅ ਦੇ ਅੰਦਰ ਆਪਣੇ ਵਰਗੀ ਆਤਮਾ ਹੈ ਐਸਾ ਸਮਝਦਾ ਹੈ, ਐਸਾ ਹੀ ਪ੍ਰਾਣੀ ਜਿਹੜਾ ਹੈ ਉਹ ਬ੍ਰਹਮ ਗਿਆਨੀ ਹੈ, ਰੱਬ ਨੂੰ ਪਾ ਸਕਣ ਦੇ ਯੋਗ ਹੋਇਆ ਹੈ। ਤੇ ਮੈਂ ਸਮਝਦਾ ਹੈ ਕਿ ਸੰਤਾਂ ਦੀ ਬਾਣੀ ਦੇ ਵਿੱਚੋਂ ਸਾਡੇ ਜੀਵਨ ਦਾ ਪਾਰ ਉਤਾਰਾ ਹੋਣ ਵਾਲਾ ਹੈ। ਐਸੇ ਸੰਤਾਂ ਦੇ ਚਰਨ ਸਪਰਸ਼ ਜ਼ਰੂਰ ਕਰਨੇ ਚਾਹੀਦੇ ਹੈ। ਭਾਈ ਸਾਹਿਬ ਹੋਰਾਂ ਨੇ ਵੀ ਬੜੇ ਸੁੰਦਰ ਜਿਹੜੇ ਆ ਸ਼ਬਦ ਸਾਨੂੰ ਸੁਣਾਏ ਨੇ ਕਿ ਐਵੇਂ ਨਹੀਂ ਲੋਕੀ ਜਿਹੜੇ ਸੰਤਾਂ ਨੂੰ ਮੱਥਾ ਟੇਕਦੇ, ਉਹ ਦੁਨੀਆ ਨੂੰ ਪਾਰ ਲਗਾਉਣ ਵਾਲੇ ਹੁੰਦੇ ਆ। ਆਪੇ ਤਾਂ ਉਹ ਨਾਮ ਜਪਦੇ ਹੀ ਆ, ਲੋਕਾਂ ਤੋਂ ਵੀ ਨਾਮ ਜਪਾਉਂਦੇ ਆ। ਔਰ ਨਾਮ ਜਪਣਾ ਔਰ ਸੇਵਾ ਕਰਨਾ ਇਹ ਸਾਰੇ ਗ੍ਰੰਥਾਂ ਦਾ ਸਾਰ ਤੱਤਵ ਹੈ। ਇੱਕ ਸ਼ਬਦ ਸ਼ਲੋਕ ਆਉਂਦਾ ਹੈ, ਉਹਦੇ ਚ ਵਰਣਨ ਕੀਤਾ ਜਾਂਦਾ ਹੈ, ਅਸ਼ਟਾਦਸ਼ ਪੁਰਾਣੇਸ਼ੂ ਵਿਆਸસ્ય ਵਚਨਮ ਦ્વਯਮ ਪਰੋਪਕਾਰਾय ਪੁੰਨਿਆय ਪਾਪਾय ਪਰਪੀੜਨਮ। ਇਹ ਜਿਹੜੇ ਅਠਾਰਾਂ ਪੁਰਾਣ ਜਿਹੜੇ ਲਿਖੇ ਗਏ ਨੇ, ਉਹਨਾਂ ਅਠਾਰਾਂ ਪੁਰਾਣਾਂ ਦਾ ਸਾਰ ਇਹੀ ਹੈ ਕਿ ਲੋਕਾਂ ਦਾ ਭਲਾ ਕਰਨਾ ਇਸ ਤੋਂ ਵੱਡਾ ਪੁੰਨ ਕੋਈ ਨਹੀਂ, ਔਰ ਲੋਕਾਂ ਨੂੰ ਤੰਗ ਕਰਨਾ ਇਸ ਤੋਂ ਵੱਡਾ ਪਾਪ ਕੋਈ ਨਹੀਂ। ਔਰ ਜਿੰਨੇ ਪੁੰਨ ਤੁਹਾਡੇ ਕਰਮਾਂ ਦੇ ਵਿੱਚ ਹੋਣਗੇ ਉਹਦੇ ਹਿਸਾਬ ਨਾਲ ਹੀ ਤੁਹਾਡਾ ਉੱਥੇ ਨਿਬੇੜਾ ਹੋਣਾ ਉੱਪਰ। ਬੁੱਲੇ ਸ਼ਾਹ ਕਹਿ ਕੇ ਗਏ ਨੇ, ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ।
ਤੇ ਉੱਥੇ ਰੱਬ ਦੇ ਡੇਰੇ ਵਿੱਚ, ਰੱਬ ਦੇ ਦਰਬਾਰ ਦੇ ਅੰਦਰ ਤਾਂ ਤੁਸੀਂ ਕਰਮ ਕੀ ਕਰਕੇ ਆਏ ਹੋ, ਇਹੀ ਪੁੱਛਿਆ ਜਾਣਾ ਹੈ। ਔਰ ਬਾਣੀ ਕਹਿੰਦੀ ਹੈ ਕਿ ਕਰਨ ਕਰਨ ਵਾਸਤੇ ਦੋ ਹੀ ਕੰਮ ਨੇ ਦੁਨੀਆ ਦੇ ਵਿੱਚ। ਪਹਿਲਾ ਕਰਮ ਹੈ ਸੇਵਾ ਔਰ ਦੂਸਰਾ ਕੰਮ ਹੈ ਸਿਮਰਨ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਕੇ ਗਏ ਨੇ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਦਸਾਂ ਨੌਆਂ ਦੇ ਨਾਲ ਮਿਹਨਤ ਕਰੋ, ਜੋ ਤੁਸੀਂ ਕਮਾਇਆ ਉਹਦੇ ਵਿੱਚੋਂ ਪਹਿਲਾਂ ਵੰਡੋ, ਘੱਟੋ ਘੱਟ ਦਸੌਂਦ ਜ਼ਰੂਰ ਕੱਢੋ, ਔਰ ਉਸ ਤੋਂ ਬਾਅਦ ਜੋ ਬਚਦਾ ਹੈ ਉਹਦੇ ਨਾਲ ਆਪਣਾ ਜੀਵਨ ਦਾ ਨਿਰਵਾਹ ਕਰੋ ਔਰ ਨਾਮ ਜਪਦੇ ਰਹੋ। ਇਹ ਤਿੰਨ ਕੰਮ ਜਿਹੜੇ ਆ ਕਰਨ ਵਾਸਤੇ ਸਤਿਗੁਰੂ ਬਾਬਾ ਨਾਨਕ ਦੇਵ ਜੀ ਕਹਿ ਕੇ ਗਏ ਆ, ਉਹਦਾ ਅਸੀਂ ਪਾਲਨ ਕਰਦੇ ਰਹਾਂਗੇ, ਸੰਤਾਂ ਦੀ ਸੇਵਾ ਕਰਦੇ ਰਹਾਂਗੇ ਤਾਂ ਸਾਡਾ ਸਭ ਦਾ ਬੇੜਾ ਪਾਰ ਹੋਣ ਵਾਲਾ ਹੈ। ਇੰਨੀਆਂ ਬੇਨਤੀਆਂ ਕਬੂਲ ਕਰੋ, ਭੁੱਲ ਚੁੱਕ ਮਾਫ ਕਰਨਾ, ਕੋਈ ਗਲਤੀ ਦੇ ਨਾਲ ਅਪਸ਼ਬਦ ਕਿਹਾ ਗਿਆ ਹੋਵੇ ਉਹਦੇ ਲਈ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ।